ਜਿੱਤੂਗਾ। ਝਾੜੂ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਹਰਪ੍ਰੀਤ ਕੌਰ ਜਿੰਦਾਬਾਦ, ਹਰਪ੍ਰੀਤ ਕੌਰ ਜਿੰਦਾਬਾਦ।
ਧੋਖਾ ਹੋਇਆ, ਇਸ ਲਈ ਅਸੀਂ ਉਹ ਇਹ ਕਰ
ਚਲੋ, ਰਾਏ ਸਾਹਿਬ ਤੁਹਾਡੀ ਸੇਵਾ 'ਚ ਹਾਜ਼ਰ ਆ।
ਸਾਹਮਣੇ ਰਾਏ ਸਾਹਿਬ ਹੈ, ਸਾਡੇ ਨਾਲ ਹੈ।
ਹਮੇਸ਼ਾ ਬਸ। ਇਹ ਮੇਰੀ ਭੈਣ ਹੈ, ਸੁਣ ਲਓ, ਇਹ ਵੀ ਮੈਂ ਤੈਨੂੰ ਮੂੰਹ ਤੇ ਕਹਿਣਾ, ਉਹ ਦਫ਼ਤਰ ਆਪਣਾ ਉਹੀ ਆਪਣਾ, ਇਹ ਇੱਕ ਆਪਾਂ ਕੌਂਸਲ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆ ਗਿਆ ਵੀ ਆ ਗਿਆ।
ਜਿੰਦਾਬਾਦ। ਮੇਰਾ ਫੋਨ। ਝਾੜੂ।
ਪਾਰਟੀ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆ ਗਿਆ ਵੀ ਆ ਗਿਆ।
ਜਿੰਦਾਬਾਦ। ਜਿੰਦਾਬਾਦ। ਝਾੜੂ ਵਾਲਾ ਆ ਗਿਆ।
ਛਾ ਗਿਆ ਵੀ ਛਾ ਗਿਆ।
ਝਾੜੂ ਵਾਲਾ ਛਾ ਗਿਆ।
ਜਿੱਤੂਗਾ ਵੀ ਜਿੱਤੂਗਾ।
ਝਾੜੂ ਵਾਲਾ ਜਿੱਤੂਗਾ।
ਜਿੱਤੂਗਾ ਵੀ ਜਿੱਤੂਗਾ।
ਝਾੜੂ ਵਾਲਾ ਜਿੱਤੂਗਾ।
ਝਾੜੂ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ।
ਝਾੜੂ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਥੱਲੇ। ਪ੍ਰੀਤੀ ਕੌਰ ਪ੍ਰੀਤੀ ਕੌਰ ਪ੍ਰੀਤੀ ਕੌਰ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
ਪ੍ਰੀਤੀ ਕੌਰ
ਸਰਜੀਤ ਰਾਏ ਜਿੰਦਾਬਾਦ। ਸਰਜੀਤ ਰਾਏ ਸਰਜੀਤ ਰਾਏ ਹਰਦੀਪ ਸਿੰਘ ਮੁੰਡੀਆਂ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਨਹੀਂ ਚਾਹਣਾ ਤੁਸੀਂ।
ਸਰ, ਬਹੁਤ ਵਧੀਆ ਮਾਹੌਲ ਮਿਲ ਰਿਹਾ ਹੈ ਤੇ ਆਮ ਆਦਮੀ ਪਾਰਟੀ ਮੌਕੇ ਦੀ ਸਰਕਾਰ ਹੈ ਤੇ ਮੌਕੇ ਦਾ ਹੀ ਕੌਂਸਲਰ ਹੋਣਾ ਚਾਹੀਦਾ ਹੈ ਜੀ, ਤਾਂ ਕਿ ਅਸੀਂ ਕੰਮ ਕਰਾ ਸਕੀਏ। ਸਾਡੀ ਪ੍ਰੀਤੀ ਕੌਰ 23 ਨੰਬਰ ਵਾਰਡ ਤੋਂ ਖੜੀ ਹੈ ਵੀ ਮੈਂ ਤਾਂ ਕਹਿੰਦੀ ਹਾਂ ਹੁੰਮ ਹੁਮਾ ਕੇ ਸਪੋਰਟ ਕੀਜੀਏ ਤੇ ਨਾਲੇ ਵੋਟ ਦੀਜੀਏ ਵੀ, ਤਾਂ ਕਿ ਉਹ ਕੰਮ ਕਰਾ ਸਕਣ। ਮੌਜੂਦਾ ਸਰਕਾਰ ਵੀ ਕੰਮ ਕਰਾਊਗੀ, ਕਿਸੇ ਕੋਲ ਇਹ ਬਹਾਨਾ ਨਹੀਂ ਰਹੂਗਾ ਕਿ ਸਾਡੀ ਪਾਰਟੀ ਨਹੀਂ ਹੈਗੀ ਤੇ ਸਾਡੀ ਸਰਕਾਰ ਨਹੀਂ ਹੈਗੀ, ਵੀ ਇੱਦਾਂ ਦਾ ਕੋਈ ਸੀਨ ਨਹੀਂ। ਸਾਡੀ ਸਰਕਾਰ ਵੀ ਹੈ ਤੇ ਸਾਡਾ ਕੌਂਸਲਰ ਬਣਾਓ ਤਾਂ ਕਿ ਅਸੀਂ ਕੰਮ ਕਰ ਸਕੀਏ ਤੇ ਸਾਰਿਆਂ ਦੀ ਦੁੱਖ ਸੁੱਖ ਦੇ ਵਿੱਚ ਅਸੀਂ ਖੜੀਏ। ਧੰਨਵਾਦ।
ਵਾਰਡ ਨੰਬਰ ਕਿੰਨੇ ਦਾ ਅੱਜ ਕਰ ਰਹੇ ਸਪੋਰਟ?
ਸਰ, 23 ਨੰਬਰ ਵਾਰਡ ਤੋਂ ਸਪੋਰਟ ਕਰ ਰਹੇ ਜੀ।
ਪਿਆਰ ਕਰ ਰਹੇ ਆ?
ਹਾਂਜੀ, ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਸਰ, ਲੋਕਾਂ ਨੂੰ ਇਹੀ ਕਵਾਂਗੇ ਕਿ ਜੋ ਵੀ ਤੁਹਾਡੀਆਂ ਪ੍ਰੋਬਲਮਸ ਹੈਗੀਆਂ ਵਾਟਰ ਸਪਲਾਈ ਨੂੰ ਲੈ ਕੇ, ਜੋ ਕਿ ਮਹਿਕਮਾ ਹੀ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਕੋਲ ਹੈ, ਠੀਕ ਹੈ, ਵੀ ਉਹ ਤੁਹਾਨੂੰ ਕਰਾ ਕੇ ਦੇਵਾਂਗੇ। ਵਾਟਰ ਸਪਲਾਈ ਦਾ ਸਿਸਟਮ ਹੋ ਗਿਆ, ਜੋ ਵੀ ਤੁਹਾਡੀਆਂ ਪ੍ਰੋਬਲਮ ਹੈ ਉਹ ਸੌਰਟ ਆਊਟ ਕਰਕੇ ਦੇਵਾਂਗੇ ਜੀ।
ਅੱਛਾ, ਲੱਗਦਾ ਨਹੀਂ ਆਮ ਪਾਰਟੀ ਨੂੰ ਪਿਆਰ ਲੋਕੀ ਜ਼ਿਆਦਾ ਕਰ ਰਹੇ ਆ?
ਬਹੁਤ ਜ਼ਿਆਦਾ ਪਿਆਰ ਕਰਦੇ ਆ ਜੀ, ਕਿਉਂਕਿ ਇਹੀ ਸਰਕਾਰ ਹੈ ਜਿਸ ਨੇ ਬਿਜਲੀ ਬਿੱਲ ਮਾਫ ਕੀਤਾ, ਠੀਕ ਹੈ। ਪਹਿਲੀ ਸਰਕਾਰ ਹੈ ਜਿਹੜੀ ਜਿਹਨੇ ਬਿਜਲੀ ਬਿੱਲ ਮਾਫ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ 1000 ਰੁਪਏ ਵੀ ਛੇਤੀ ਸ਼ੁਰੂ ਕਰਾਂਗੇ ਮਹਿਲਾਵਾਂ ਵਾਸਤੇ ਤੇ ਮਹਿਲਾ ਵਾਸਤੇ ਹੋਰ ਵੀ ਸੁਵਿਧਾਵਾਂ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪ੍ਰੀਤੀ ਕੌਰ ਹੈ। ਵਾਰਡ ਨੰਬਰ 23 ਤੋਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ।
ਕੀ ਕਹਿਣਾ ਚਾਹੋਗੇ, ਅੱਜ ਵੋਟਾਂ ਮੰਗਣ ਜਾ ਰਹੇ ਹੋ ਲੋਕਾਂ ਦੇ ਵਿੱਚ, ਕਿੱਦਾਂ ਦਾ ਮਾਹੌਲ ਹੈ?
ਮਾਹੌਲ ਬਹੁਤ ਅੱਛਾ ਮਿਲ ਰਿਹਾ ਹੈ, ਬਹੁਤ ਪਿਆਰ ਦੇ ਰਹੇ ਹੈ। ਸਾਡੇ ਵੱਡੇ ਭਰਾ ਸੁਰਜੀਤ ਰਾਏ ਜੀ ਵੀ ਸਾਡੇ ਨਾਲ ਹੈ, ਜਿਹਦੇ ਨਾਲ ਲੋਕ ਸਾਨੂੰ ਹੋਰ ਜ਼ਿਆਦਾ ਪਹਿਚਾਣ ਦੇ ਰਹੇ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇੱਦਾਂ ਹੀ ਸੇਵਾ ਕਰੀਏ। ਇਸ ਲਈ ਸਾਨੂੰ ਜਿਹੜੀ ਵਾਰਡ ਨੰਬਰ 23 ਦੀ ਜਨਤਾ ਹੈ, ਉਹ ਸਾਨੂੰ ਸਪੋਰਟ ਕਰਨ ਔਰ ਦਫ਼ਤਰ ਸਾਡਾ ਰਾਏ ਸਾਹਿਬ ਵਾਲਾ ਰਹੇਗਾ, ਉੱਥੋਂ ਹੀ ਅਸੀਂ ਉਹ ਸਾਰਾ ਕੰਮ ਓਪਰੇਟ ਕਰਾਂਗੇ। ਜਿਹਨੂੰ ਅੱਜ ਵੀ ਕੋਈ ਵੀ ਦੁੱਖ ਤਕਲੀਫ ਹੈ ਤੇ ਉਹ ਸਾਡੇ ਦਫ਼ਤਰ 'ਚ ਆ ਸਕਦਾ ਹੈ ਤੇ ਅਸੀਂ ਉਹਨਾਂ ਦੀ ਹਰ ਮੁਸ਼ਕਿਲ ਜਿੰਨਾ ਜਲਦੀ ਹੋ ਸਕੇ ਆਸਾਨ ਕਰਾਂਗੇ ਤੇ ਜਿਹੜਾ ਸਾਡਾ ਦਫ਼ਤਰ ਹੈ ਉਹ ਰਾਏ ਸਾਹਿਬ ਵਾਲਾ ਰਹੇਗਾ ਤੇ ਰਾਏ ਸਾਹਿਬ ਸਾਡੇ ਨਾਲ ਹੈ।
ਅੱਛਾ, ਕਿੱਦਾਂ ਲੱਗ ਰਿਹਾ, ਦਿਨ ਰਹਿ ਗਏ ਹੁਣ ਚਾਰ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਲੱਗ?
ਬਸ ਪਰਮਾਤਮਾ ਦੀ ਬਹੁਤ ਕਿਰਪਾ ਹੈ, ਉਹਨਾਂ ਤੋਂ ਬਿਨਾਂ ਤਾਂ ਕੁਝ ਵੀ ਨਹੀਂ।
ਔਰ ਸਾਨੂੰ ਲੱਗਦਾ ਹੈਗਾ ਕਿ ਅਸੀਂ ਵਧੀਆ ਲੀਡ ਨਾਲ ਜਿੱਤਾਂਗੇ। ਜੋ ਮਾਲਕ ਨੂੰ ਮਨਜ਼ੂਰ ਹੈ, ਉਹੀ ਹੋਊਗਾ।
ਲੇਡੀਜ਼ ਨੂੰ ਕੀ ਮੈਸੇਜ ਦੋਗੇ ਆਪਣੀ ਭੈਣਾਂ ਨੂੰ?
ਬਸ ਇਹੀ ਮੈਸੇਜ ਦੇਵਾਂਗੀ, ਮੈਂ ਵੀ ਇੱਕ ਲੇਡੀ ਹਾਂ ਔਰ ਮੈਨੂੰ ਪਤਾ ਲੇਡੀਜ਼ ਦੀ ਕੀ ਪ੍ਰੋਬਲਮਸ ਹੁੰਦੀਆਂ।
1000 ਰੁਪਇਆ ਵੀ ਦਵਾਉਣ ਜਾ ਰਹੇ।
ਸਭ ਨਾਲੋਂ ਵੱਡੀ ਪ੍ਰੋਬਲਮ ਹੁੰਦੀ ਫਾਈਨਾਂਸ ਦੀ, ਔਰ ਬਹੁਤ ਜਲਦੀ ਅਸੀਂ 1000 ਰੁਪਏ ਵਾਲੀ ਸਕੀਮ ਸ਼ੁਰੂ ਕਰ ਰਹੇ ਹਾਂ। ਸਾਡੇ ਮੰਤਰੀ ਸਾਹਿਬ ਨੇ ਉੱਪਰ ਤੱਕ ਬਹੁਤ ਜ਼ਿਆਦਾ ਸਾਨੂੰ ਸਪੋਰਟ ਲੈ ਕੇ ਦੇ ਰਹੇ ਆ ਔਰ ਅਸੀਂ ਜਲਦੀ 1000 ਰੁਪਏ ਵਾਲੀ ਸਕੀਮ ਸ਼ੁਰੂ ਕਰ ਰਹੇ ਹਾਂ।
ਰਾਏ ਸਾਹਿਬ, ਦੁਕਾਨ ਖੁੱਲੀ ਹੈ, ਜਿਹੜਾ ਬਿਠਾਣਾ ਬਿਠਾਈ ਜਾਓ।
Thank you.
मेरा नाम उषा प्रजापति है। मैं बीजेपी छोड़कर आज आम आदमी पार्टी ज्वाइन कर रही हूँ।
और सपोर्ट करोगे?
ਦੱਸ ਦਿਓ ਕਾਹਦੇ ਕਰਕੇ ਵੀ ਰਾਏ ਸਾਹਿਬ ਦੇ
फुल सपोर्ट।
वोट लेने जाएंगे लोग कहेंगे
ਨਾਰਾਜ਼ਗੀ।
जाएंगे सर, मेरे सपोर्टर भी बहुत है, काम किया है मैंने।
तो आप आम पार्टी की करेंगे सपोर्ट?
ਰਾਏ ਸਾਹਿਬ ਬਾਰੇ ਦੱਸ ਦਿਓ।
राय साहब को टिकट मिली नहीं, काफ़ी अच्छे कार्यकर्ता थे ये, इस बात का थोड़ा सा दुख है। चलो, जो कार्य का काम कर रहा है उसे आगे आना चाहिए। पार्टी को ये देखना चाहिए था कि जो सीट निकाल सकता है कम से कम उसे आगे बढ़ने का मौका तो दे।
अब उनकी बहन आई है, कैसा लग रहा है?
अच्छा लग रहा है सर।
उनको वोट डालोगे?
ज़रूर डालेंगे।
अपने भाईचारे को क्या फील करोगे?
भाईचारा अपनी जगह है सर, लेकिन अच्छी अच्छी बात है कि हम अपनी बहन को सपोर्ट करेंगे और चाहेंगे कि समाज का विकास हो, समाज का कार्य हो, और इसीलिए हम इनके साथ आए हैं।
ਜਿੰਨੀ ਸੇਵਾ ਰਾਏ ਸਾਹਿਬ ਨੇ ਕੀਤੀ ਹੈ, ਉਨੀ ਸੇਵਾ ਕਿਸੇ ਨੇ ਨਹੀਂ ਕੀਤੀ ਹੈ।
ਦੇਖੋ, ਅੱਜ ਅਸੀਂ
ਹਾਂਜੀ, ਇੱਕ ਮਿੰਟ ਕੋਈ ਇੱਕ ਮਿੰਟ। ਹਾਂਜੀ,
ਗੋਬਿੰਦ ਨਗਰ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਦੇਖੋ, ਲੋਕਾਂ ਦਾ ਪਿਆਰ ਇੰਨਾ ਕੁ ਮਿਲ ਰਿਹਾ ਕਿ ਕਈ ਵਾਰਾਂ ਤਾਂ ਮੈਨੂੰ ਐਂ ਲੱਗਦਾ ਵੀ ਜਿੱਤ ਤਾਂ ਸਾਡੀ ਅਸੀਂ ਚੁੱਕੇ ਆ, ਅਸੀਂ ਲੀਡ ਵਧਾ ਰਹੇ ਹਾਂ।
ਲੈ ਪੁੱਤਰ, ਇੱਧਰ ਆ, ਇੱਧਰ।
ਤੇ ਹੁਣ ਮੈਂ ਡੋਰ ਟੂ ਡੋਰ ਕਰ ਰਿਹਾ ਕਿਉਂਕਿ ਕਈ ਲੋਕ ਮੇਰੇ ਸਮਰਥਨ ਜਿਹੜੇ, ਜਿਸ ਤਰ੍ਹਾਂ ਅੰਕਲ ਜੀ ਸਾਡੇ ਸਤਿਕਾਰਯੋਗ, ਇਹਨਾਂ ਨੂੰ ਪਤਾ ਹੀ ਨਹੀਂ ਸੀ ਪਹਿਲਾਂ। ਹੁਣ ਮੈਂ ਦੱਸ ਰਿਹਾ ਕਿ ਮੇਰੇ ਭੈਣ ਜੀ ਪ੍ਰੀਤੀ ਕੌਰ ਜੀ ਖੜੇ ਹਨ ਔਰ ਦਫ਼ਤਰ ਉਹੀ ਰਹੂਗਾ, ਕੰਮ ਕਾਰ ਵੀ ਉੱਦਾਂ ਹੀ ਹੋਣਗੇ। ਔਰ ਜਿਹੜੀ ਆਮ ਪਾਰਟੀ ਆ, ਮੇਰੇ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ। ਆਉਣ ਵਾਲੇ ਟਾਈਮ ਵਿੱਚ ਵੀ ਅਸੀਂ ਬੜੀ ਮਿਹਨਤ ਕਰਕੇ ਆਮ ਪਾਰਟੀ ਨੂੰ ਬੁਲੰਦੀਆਂ ਤੇ ਲਿਜਾਵਾਂਗੇ।
ਇਲਾਕੇ ਦੇ ਵਿੱਚ ਵਿਕਾਸ ਦੇ ਕੰਮ ਤਾਂ ਵਧੀਆ ਤੁਸੀਂ ਕਰਾਏ ਆ, ਕੀ ਲੋਕੀ ਵੋਟ ਪਾਉਗੇ ਫਿਰ ਵੀ?
ਹਾਂਜੀ, ਬਿਲਕੁਲ ਪਾਉਣਗੇ ਜੀ, ਤੁਸੀਂ ਆਪ ਸਰਵਾ ਕਰ ਲਓ। ਲੋਕ ਤਾਂ ਮੇਰੀ ਦੇਖ ਕੇ ਹੀ ਮੈਨੂੰ ਕਹਿ ਰਹੇ ਆ ਵੀ ਭਾਈ ਤੁਹਾਨੂੰ ਤਾਂ ਆਉਣ ਦੀ ਲੋੜ ਨਹੀਂ, ਅਸੀਂ ਜਿਤਾ ਕੇ ਭੇਜਾਂਗੇ। ਤੁਸੀਂ ਦੇਖ ਲਿਓ, ਜਿਹੜੇ ਰਹਿੰਦੇ ਕੰਮ ਆ, ਜਿਸ ਤਰ੍ਹਾਂ ਵਾਟਰ ਸਪਲਾਈ ਦੇ, ਕੋਈ ਟਰਾਂਸਫਾਰਮ ਦੇ, ਕੋਈ ਛੋਟੇ ਮੋਟੇ ਕੰਮ ਆ, ਉਹ ਵੀ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ।
ਲੱਗਦਾ ਨੇ ਮੰਤਰੀ ਵੀ ਤੁਹਾਡੇ ਸਿਰ ਤੇ ਬੈਠੇ ਆ, ਕੋਈ ਗੱਲਬਾਤ ਹੀ ਕੰਮ ਤਾਂ ਸਾਰੇ ਵਧੀਆ ਵੈਸੇ ਵੀ ਹੋ ਸਕਦੇ ਤੁਹਾਡੇ ਇਹਨਾਂ ਤੇ ਕੌਂਸਲਰ ਬਣ ਕੇ ਹੋਰ ਵਧੀਆ ਹੋਊਗੇ।
ਤੇ ਮੰਤਰੀ ਸਾਡੇ ਸਿਰ 'ਤੇ ਬੈਠੇ, ਹੁਣ ਮੰਤਰੀ ਦੇ ਆਸ਼ੀਰਵਾਦ ਨਾਲ, ਮੰਤਰੀ ਸਾਹਿਬ ਦੇ ਆਸ਼ੀਰਵਾਦ ਨਾਲ ਇੱਕ ਨੰਬਰ 'ਤੇ ਵਾਰਡ ਲਿਜਾਵਾਂਗੇ ਜੀ, ਦੇਖ ਲਿਓ ਤੁਸੀਂ।
ਸਾਡੇ ਬੱਚੇ ਨੂੰ ਟਿਕਟ ਨਹੀਂ ਮਿਲੀ ਹੈ, ਇਸ ਲਈ ਅਸੀਂ ਨਾਰਾਜ਼ ਹੈ। ਅਸੀਂ ਹੁਣ ਆਮ ਆਦਮੀ ਪਾਰਟੀ ਨੂੰ ਹੀ ਟਿਕਟ ਦੇਵਾਂਗੇ।
ਅੱਛਾ, ਕਿੱਦਾਂ ਦਾ ਮਾਹੌਲ ਆਏ? ਰਾਜ ਸਾਹਿਬ ਤੁਹਾਡੇ ਕੋਲ ਆ ਚੁੱਕੇ ਇਸ ਟਾਈਮ ਵੀ ਵੋਟਾਂ ਦੀ ਮੰਗ ਕਰ ਰਹੇ ਆ, ਕੀ ਕਹਿਣਾ ਜਾਂ ਵੋਟਾਂ ਬਾਰੇ ਕੀ ਕਹਿਣਾ ਚਾਹੋਗੇ?
ਵੋਟਾਂ ਇਹ ਜੀ, ਸਾਡੇ ਬੰਦੇ ਨੂੰ ਟਿਕਟ ਮਿਲੀ ਨਹੀਂ ਹੈ, ਅਸੀਂ ਆਮ ਆਦਮੀ ਬੰਦੇ ਨੂੰ ਪੂਰਾ ਸਮਰਥਨ ਕਰਾਂਗੇ।
ਅੱਛਾ, ਕਿੱਦਾਂ ਰਾਜ ਸਾਹਿਬ ਨੂੰ ਕੀ ਭਰੋਸਾ ਦਵਾਉਂਦੇ ਹੋ?
ਹਾਂਜੀ, ਰਾਏ ਸਾਹਿਬ ਨਾ, ਰਾਏ ਸਾਹਿਬ ਜਿੱਦਾਂ ਬੰਦਾ ਤਾਂ ਇਸ ਇਲਾਕੇ 'ਤੇ ਨਹੀਂ ਹੈ।
ਹਾਂ, ਕੀ ਭਰੋਸਾ?
ਅਸੀਂ ਤਾਂ ਸਿੱਧਾ ਹੀ ਕਹਿੰਦੇ ਹਾਂ, ਰਾਤ 2 ਵਜੇ, 2:30 ਵਜੇ, 3 ਵਜੇ ਰਾਏ ਸਾਹਿਬ ਇੱਥੇ ਆ ਕੇ ਕੰਮ ਕੀਤਾ। ਇਹ ਗਲੀਆਂ ਸਾਰੀ ਰਾਏ ਸਾਹਿਬ ਨੇ ਬਣਾਈਆਂ, ਅਸੀਂ ਨਹੀਂ ਬਣਾਈਆਂ ਜਾਂ ਕੋਈ ਬਾਹਰੋਂ ਨਹੀਂ ਆਇਆ, ਇਹ ਆਪ ਖੜੇ ਹੋ ਕੇ ਬਣਾਈਆਂ ਇਹਨਾਂ ਨੇ। ਲਾਈਟਾਂ ਇਹਨਾਂ ਨੇ ਦਵਾਈਆਂ ਸਾਨੂੰ, ਨਾਲੇ ਇਹਨਾਂ ਨੇ ਆਪਣਾ ਸੀਵਰੇਜ ਇਹਨਾਂ ਨੇ ਬਣਾਏ, ਆਪਣਾ ਰੋਡ ਇਹਨਾਂ ਨੇ ਬਣਾਈ ਆ।
ਗਲੀਆਂ ਪੱਕੀਆਂ ਬਣਵਾਈਆਂ।
ਹਾਂ, ਗਲੀਆਂ ਪੱਕੀ ਇਹਨਾਂ ਨੇ ਬਣਾਈ ਹੈ, ਆਪ ਖੜੇ ਹੋ ਕੇ ਬਣਾਈ ਹੈ।
ਗਲੀਆਂ ਪੱਕੀਆਂ ਬਣਵਾਈਆਂ।
ਮੈਂ ਨਾਲ ਸੀ, ਮੈਂ ਕਿਉਂ ਗਿਆ, ਮੈਂ ਨਾਲ ਸੀ।
ਹੁਣ ਉਹਨਾਂ ਦੇ ਕਹਿਣੇ ਤੇ, ਅੱਛਾ, ਉਹਨਾਂ ਦੇ ਕਹਿਣੇ ਤੇ
ਉਹ ਕਾਕਾ ਇੱਧਰ ਆ ਜਾਓ, ਚਲੋ ਕੀਟੂ।
ਜੇ ਸਾਨੂੰ ਪਹਿਲਾਂ ਹੁੰਦਾ ਰਾਏ ਸਾਹਿਬ ਤੁਹਾਡੇ ਨਾਲ ਹੈ, ਅਸੀਂ ਤਾਂ ਕਦੇ ਵੀ ਨਾ ਕਰਦੇ। ਅਸੀਂ ਤਾਂ ਪਹਿਲਾਂ ਹੀ ਵੈਰੀ ਇਹਨਾਂ ਦੇ, ਅਸੀਂ ਵੈਰੀ ਹੁਣ ਹੋਏ ਆ ਆਪਣਾ ਸਰਕਾਰ ਦੇ, ਇਹ ਸਾਡੇ ਨਾਲ ਧੋਖਾ ਹੋਇਆ।
ਅੱਛਾ, ਕੀ ਹੁਣ ਇਹਨਾਂ ਦੇ ਕਹਿਣੇ ਤੇ ਵੋਟ ਪਾਊਗੀ ਰਾਜ?
ਆਪਾਂ ਤਾਂ ਸਿੱਧਾ ਹੀ ਕਹਿੰਦੇ ਵੋਟ ਰਾਏ ਸਾਹਿਬ ਨੂੰ ਪੈਣੀ ਹੈ, ਇਹ ਵੀ ਮੈਂ ਦੱਸ ਦਿੰਦਾ,
ਹਾਂ ਹਾਂ।
ਇਹ ਵੀ ਮੈਂ ਦੱਸ ਦਿੰਦਾ ਜੀ, ਵੋਟ ਪੈਣੀ ਹੈ ਰਾਏ ਸਾਹਿਬ ਨੂੰ। ਜਿੱਥੇ ਰਾਏ ਸਾਹਿਬ ਖੜੇ ਹੋਣਗੇ ਉੱਥੇ ਵੋਟ ਪੈਣੀ ਹੈ, ਇਹ ਦੱਸ ਦਿੰਦਾ। ਇਹ ਇਲਾਕਾ ਕੋਈ ਵੀ ਹੈ, ਇਹ ਸਾਰੇ ਇਲਾਕੇ ਨੇ ਕਲੀਅਰ ਕੀਤਾ ਰਾਏ ਸਾਹਿਬ ਨੂੰ ਨਹੀਂ ਖੜਾ ਆਪਣਾ ਉਹ ਕੀਤਾ, ਇਸ ਲਈ ਅਸੀਂ ਰਾਏ ਸਾਹਿਬ ਦੇ ਨਾਲ ਹੀ ਆ।
ਬਸ ਵਧੀਆ ਲੱਗ ਰਿਹਾ ਹੈ। ਅਸੀਂ ਚਾਹੁੰਦੇ ਹੈਗੇ ਕਿ ਪ੍ਰੀਤੀ ਮੈਮ ਨੂੰ ਸਾਰੇ ਸਪੋਰਟ ਕਰੇ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਵੇ। ਸਾਡੀ ਵੀ ਵੋਟ ਇਹਨਾਂ ਦੇ ਨਾਲ ਹੀ ਹੈਗੀ ਆ।
ਕੀ ਉਮੀਦਾਂ ਰੱਖਦੇ ਆ ਵੀ ਇਹ ਕੰਮ ਕਰੂਗੇ ਇਲਾਕੇ ਦੇ?
ਹਾਂ ਬਿਲਕੁਲ, ਤਾਂ ਹੀ ਕਰਕੇ ਤਾਂ ਇਹਨਾਂ ਨੂੰ ਟਿਕਟ ਮਿਲੀ ਹੈਗੀ ਹੈ। ਕੁਛ ਭਾਜੀ ਨੇ ਦੇਖਿਆ, ਹਰਦੀਪ ਸਿੰਘ ਮੁੰਡਿਆਂ ਜੀ ਨੇ ਦਿੱਤੀ ਹੈਗੀ ਟਿਕਟ, ਕੋਈ ਨਾ ਕੁਛ ਦੇਖ ਕੇ ਕੀਤੀ ਹੈਗੀ। ਨੈਚੁਰਲੀ ਪੂਰੀ ਸਪੋਰਟ ਕਰੂੰਗੇ ਅਸੀਂ ਵੀ। ਲੇਡੀਜ਼ ਦੀ ਪ੍ਰੋਬਲਮ ਸਾਰੀ ਸੋਲਵ ਕਰੂਗੇ ਇਹ। ਬਾਕੀ ਵੀ ਜੋ ਵੀ ਹੋਊਗੀ ਵੋਟ ਦੀ ਵੀ ਕੋਈ ਵੀ ਪ੍ਰੋਬਲਮ ਸਾਰੀ ਸੋਲਵ ਕਰੂਗੀ ਮੈਮ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਇਹਨਾਂ ਨੂੰ ਵੋਟ ਪਾਉਣ?
ਇਹੀ ਕਿ ਵੱਧ ਤੋਂ ਵੱਧ ਇਹਨਾਂ ਨੂੰ ਵੋਟ ਪਾ ਕੇ ਜਿਤਾਓ ਤਾਂ ਕਿ ਇਹ ਤੁਹਾਡੇ ਨਾਲ ਤੁਹਾਡੇ ਵਿੱਚ ਹਮੇਸ਼ਾ ਰਵੇ, ਤੁਹਾਡੀ ਪ੍ਰੋਬਲਮ ਸੋਲਵ ਕਰੇ।
ਲੇਡੀਜ਼ ਅੱਗੇ ਆਉਣੀ ਚਾਹੀਦੀਆਂ ਤੁਹਾਡੇ।
ਹਾਂਜੀ ਹਾਂਜੀ ਬਿਲਕੁਲ, ਅਸੀਂ ਵੀ ਨਾਲ ਹੈਗੇ ਹਾਂ ਸਾਰੇ।
ਹਾਂ।